ਨਮਸਕਾਰ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਪ੍ਰੀ ਨਿਰਵਾਣ ਦਿਵਸ ਤੇ ਪੰਜਾਬ ਸੰਭਾਲੋ ਮੁਹਿੰਮ ਤਹਿਤ ਤਖਤ ਬਦਲ ਦਿਓ ਤਾਜ ਬਦਲ ਦਿਓ ਮਹਾ ਰੈਲੀ ਕੀਤੀ ਗਈ। ਇਸ ਮੌਕੇ ਸੂਬਾ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਨੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਅਤੇ ਬਸਪਾ ਦੇ ਸੂਬਾ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਨੇ ਆਪ ਸਰਕਾਰ, ਕਾਂਗਰਸ, ਭਾਜਪਾ ਤੇ ਤਿੱਖੇ ਵਾਰ ਕਰਦਿਆਂ ਕਿਹਾ ਕਿ ਇਨ੍ਹਾਂ ਪਾਰਟੀਆਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ ਹੈ। ਅਕਾਲੀ ਭਾਜਪਾ ਦਾ ਗੱਠਜੋੜ ਸਮੇਂ ਹੀ ਨਸ਼ਾ ਆਇਆ ਸੀ ਤੇ ਹੁਣ ਨਸ਼ੇ ਦਾ ਛੇਵਾਂ ਦਰਿਆ ਬਣ ਗਿਆ ਹੈ। ਉਹਨਾਂ ਨੇ ਇਸ ਮੌਕੇ ਪੰਜਾਬੀਆਂ ਨੂੰ ਅਪੀਲ ਕੀਤੀ ਕਿ ਸਤਾਈ ਦੇ ਵਿੱਚ ਬਸਪਾ ਦੀ ਸਰਕਾਰ ਬਣਾਓ ਅਤੇ ਪੰਜਾਬ ਵਿੱਚ ਨਸ਼ਾ ਖਤਮ ਕਰੋ।
ਪਰਿਨਿਰਵਾਣ ਦਿਵਸ ਦੇ ਉੱਪਰ ਸੂਬਾ ਪੱਧਰ ਦੀ ਤਖਤ ਬਦਲ ਦਿਓ ਤਾਜ ਬਦਲ ਦਿਓ ਮਹਾਰੈਲੀ ਦੇ ਵਿੱਚ ਮੰਚ ਤੇ ਵਿਰਾਜਮਾਨ ਸਤਿਕਾਰਯੋਗ ਡਾਕਟਰ ਨਛੱਤਰਪਾਲ ਜੀ, ਸਟੇਟ ਦੇ ਸਾਡੇ ਇੰਚਾਰਜ ਔਰ ਪਾਰਟੀ ਦੇ ਐਮਐਲਏ, ਜਿਹੜੇ ਹਰ ਮਸਲੇ ਨੂੰ ਅਸੈਂਬਲੀ ਦੇ ਵਿੱਚ ਪੂਰੀ ਹਿੰਮਤ ਔਰ ਜਨੂਨ ਨਾਲ ਉਠਾਉਂਦੇ ਆ। ਤਾਜ ਬਦਲ ਦਿਓ, ਇਹ ਨਾਰਾ ਹੀ ਸਾਹਿਬ ਕਾਂਸ਼ੀ ਰਾਮ ਨੇ ਦਿੱਤਾ ਸੀ। ਕਿਆ ਨਾਰਾ ਸੀ? ਮੈਂ ਸਮਝਦਾ ਕਿ ਇਹੀ ਸ਼ਰਧਾਂਜਲੀ ਉਹਨਾਂ ਨੂੰ ਹੋਊਗੀ ਕਿ ਆਪਾਂ ਮੈਂ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਉਸ ਮਸੀਹਾ ਦਾ ਨਾਰਾ ਲਗਵਾ ਕੇ ਉਹਨਾਂ ਨੂੰ ਸ਼ਰਧਾਂਜਲੀ ਪੇਸ਼ ਕਰਦੇ ਹੋਏ ਸੰਕਲਪ ਦੀ ਦਿਸ਼ਾ 'ਚ ਅੱਗੇ ਵਧੀਏ। ਤਖਤ ਬਦਲ ਦਿਓ, ਤਾਜ ਬਦਲ ਦਿਓ, ਤਖਤ ਬਦਲ ਦਿਓ, ਤਾਜ ਬਦਲ ਦਿਓ, ਤਖਤ ਬਦਲ ਦਿਓ, ਤਾਜ ਬਦਲ ਦਿਓ। ਵੋਟ ਹਮਾਰਾ, ਰਾਜ ਤੁਹਾਰਾ, ਸਾਹਿਬ ਕਾਂਸ਼ੀ ਰਾਮ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਭੈਣ ਕੁਮਾਰੀ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ, ਜਿਨ੍ਹਾਂ ਨੇ ਉੱਨੀ ਸੌ ਚੌਂਹਠ ਦੇ ਵਿੱਚ ਜਦੋਂ ਤੀਹ ਸਾਲ ਦੀ ਉਹਨਾਂ ਦੀ ਉਮਰ ਸੀ, ਉਸ ਵਕਤ ਫੈਸਲਾ ਕੀਤਾ, ਕਲਾਸ ਇੱਕ ਅਧਿਕਾਰੀ ਦੀ ਨੌਕਰੀ ਤੋਂ ਅਸਤੀਫਾ ਦਿੱਤਾ। ਆਸਾਨ ਨਹੀਂ ਸੀ, ਕਿਉਂਕਿ ਚਪੜਾਸੀ ਦੀ ਨੌਕਰੀ ਛੱਡਣੀ ਕਈ ਵਾਰ ਔਖੀ ਲੱਗਦੀ ਹੈ। ਕਲਾਸ ਇੱਕ ਅਧਿਕਾਰੀ ਦੀ ਨੌਕਰੀ।
ਫਿਲੌਰ ਤੋਂ ਅਜੇ ਸਿੰਘ ਨਾਗੀ ਦੀ ਰਿਪੋਰਟ, Punjabi Jagran.